ਯਾਹ ਕੋਈ ਨਵੇਂ ਹੈ ਸੰਤਾ ਜੀ ਗਾਇਕ ਮਸਤ ਗੁਰਮੁਖ ਸਿੰਘ ਜੀ ਆਵੋ ਕੇ ਮੈਂ ਗਲਤ ਕਰਾ ਵੀ ਤੇਰਾ ਨਾ ਮੇਰੀ ਗੱਲ ਸੁਣ ਨੀ ਨੀ ਬੋਲਦਾ ਨਹੀਂ ਕੋ ਗਲਤ ਕਰਾ ਤੇ ਨਾਲ ਕੇ ਇਹ ਤੁਹਾਡੇ ਤੱਕ ਰ ਮੈਂ ਗੱਜੰਦਾ ਰਿਹਾ ਠੀਕਾ ਸਮਾਈ ਹੋਈ ਹੈ ਮੇਰੀ ਤੋ ਦਰਖਾਸਤ ਦਿੱਤੀ ਕਰੇ ਠਾਕ ਲੈ ਥਾਂ ਦਿਗਾ ਦਿੱਤੀਗੀ ਤਰਨ ਆ ਗਿਆ ਪਰਮੋ ਸਿੰਘ ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਨੂੰ ਕੋਈ ਵੀ ਇਨਸਾਫ ਨਹੀਂ ਮਿਲਿਆ ਪਤਾ ਨਹੀਂ ਮੈਨੂੰ 40 ਸਾਲ ਹੋ ਗਏ ਇਸ ਥਾਂ 'ਤੇ ਆਉਂਦੇ ਆ ਜਾਂਦੇ ਆ ਤਰਖਾਸਤਾਂ ਦਿੰਦੇ ਆ डीसी ਕੋ ਆਉਂਦੀ ਆ ਐਸਐਸਵੀ ਕੋ ਐਸਐਸਵੀ ਲਿਖਦਾ ਵਾ ਥਾਣੇ ਵਾਲਿਆਂ ਨੂੰ ਤੇ ਥਾਣੇ ਵਾਲੇ ਲਿਖ ਕੇ ਭੇਜ ਦਿੰਦੇ ਆ ਜਿਸ ਸਾਡੇ ਕੋਲ ਕੋਈ ਇਨਾਜ਼ ਘਾਰ ਨਹੀਂ ਕੈਸੀ ਇਹਨੂੰ ਇਹ ਰਾਹਕ ਦਵਾ ਸਕੀ ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ ਜਿੰਨੇ ਵੀ ਉਹ ਬਲਜੀਤ कौर ਆਈ ਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ ਹੋਰ ਕਿੰਨੇ ਐਸਐਚਓ ਆਏ ਆ ਉਹ ਸਾਰਾ ਲਿਖ ਕੇ ਦੇ ਜਾਂਦੇ ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ ਸਾਡੇ ਕੋਲ ਦੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ ਹੈਗਾ 4 ਕਿੱਲੇ ਜਾਇਦਾਦ ਮੇਰੀ ਉਦੋਂ ਹੀ ਦੇਖੋ ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ ਉਦੋਂ 4 ਕਿੱਲੇ ਮੁਕਦਮੇ ਚ ਗਏ ਨੇ ਪੈ ਚੁੱਕੇ ਸੀ ਉਹ 4 ਕਿੱਲੇ ਮੈਂ ਆਪਣਾ 1 ਕਿੱਲਾ ਵੇਚ ਕੇ ਤੇ 3 ਕਿੱਲੇ ਮੈਂ ਸ਼ਿਦਾ ਆ ਕੇ ਦਿੱਤੇ 4 ਕਿੱਲਿਆਂ ਦਾ ਫੇਰ ਮੈਂ ਹੱਕਦਾਰ ਸੀਗਾ ਲੇਕਿਨ ਅੱਜ ਤੱਕ ਇਹ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਆ ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਾਈ ਨਹੀਂ ਕਰਦਾ ਸਾਡੇ ਪਰਿਵਾਰ ਤੋਂ ਕੋਈ ਨਹੀਂ ਮੇਰੇ ਪਰਿਵਾਰ ਚ ਦੋ ਹੀ ਬੱਚਿਏ ਆ ਇਹ ਉਹ ਜਿਹੜੀ ਮੇਰੀ ਬੇਟੀ ਸੀ ਉਹ ਵਿਚਾਰੀ ਪਤਾ ਨਹੀਂ ਕਿੱਥੇ ਸਕੇ ਖਾਂਦ ਗਈ ਹੈ ਬੜੀ ਮਰਜੀ ਸੀ ਹਾਂ ਮੈਰਿਜ ਹੋਈ ਸੀ ਸਰ ਇੱਕ ਬੇਟੀ ਇੱਕ ਬੇਟੀ ਆ ਉਹ ਜਿਹੜੀ ਜਲਬੀਰ ਕੌਰ ਮੇਰੀ ਘਰ ਵਾਲੀ ਹੈ ਨਾ ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ ਹਾਂਜੀ ਇਹ ਹੁਣ ਮੈਨੂੰ ਤੇ ਚਲੋ ਕੋਈ ਗੱਲ ਨਹੀਂ ਇੰਨੀ ਜ਼ਮੀਨ ਬਣਦੀ ਤਾਂ ਸੜੀ ਚੜਕੇ ਜਮੀਨ ਬਣਦੀ ਆ ਗੁਰੂ ਪਿਆਰਿਓ ਇਸੇ ਕਰਕੇ ਮੈਂ ਸਿਰਫ ਮੈਨੂੰ ਰੋਟੀ ਜਾਂ ਮਸਾਵਾ ਉਹ ਰੋਟੀ ਦਾ ਮਕਸਦ ਚੰਕੀ ਜੇ ਉਹ ਹੀ ਹੈ ਕਿ ਮੈਂ ਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ ਪਿੰਡੋਂ ਵੀ ਕੱਢਿਆ ਗਿਆ ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ ਤੇ ਪਿੰਡੋਂ ਵੀ ਉਹ ਸਿਸਟਮ ਰੇਜੋਂ ਮੈਨੂੰ ਕੱਢਿਆ ਗਿਆ ਕੋਈ ਘਰ ਨਹੀਂ ਹੋ ਗਈ ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰੰਡਿਆ ਵਾ ਇਹ ਅੱਜ ਆਖੀਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਆ ਆ ਤੁਮਾਂ ਦੇਖ ਕਰਨ ਲਈ ਆਖਰੀ ਮੇਰਾ ਇਹ ਸੀਗਾ ਕਿ ਆਪਾਂ ਨੇ ਪਿਆ ਕਰਨੀ ਨਹੀਂ ਤੁਹਾਨੂੰ ਨਹੀਂ ਲੱਗਦਾ ਸਾਬ ਮੈਨੂੰ ਨਹੀਂ ਲੱਗਦਾ ਸਾਬ ਫੈਸਲਾ ਜੇ ਹੁੰਦਾ ਉਹਦੇ 40 ਸਾਲ ਹੋ ਗਏ ਮੈਨੂੰ ਥੱਕੇ ਖਾਂਦੇ ਇਹ ਪ੍ਰੋਸੈਸ ਕਰਦਾ ਤੁਹਾਨੂੰ ਪ੍ਰੋਸੈਸ ਨਹੀਂ ਮਤਲਬ ਕਹਿੰਦੇ ਜੀ ਅਸੀਂ ਹੱਕ ਦੀ ਹੱਕ ਚ ਨਿਭਾ ਦੇਵਾਂਗੇ ਇਹ ਜੇ ਹੱਕ ਚ ਨਿਭੜਦੇ ਆ ਤੇ ਠੀਕ ਆ ਨਹੀਂ ਨਿਭੜਦੇ ਤੇ ਇਹਨਾਂ ਦੀ ਮੌਜੂਦਵਾ ਸਾਬ ਦੀ ਤੁਸੀਂ ਇਹਨੇ ਨਿਊਜ਼ ਚੈਨਲ ਵਾਲੇ ਆ ਮੈਂ ਤੁਹਾਨੂੰ ਇਹ ਦੱਸਣਾ ਚਾਹਣਾ ਕਿ ਅੱਜ ਤੱਕ ਗਾ ਹੱਕ ਕਿਸੇ ਗਰੀਬ ਦਾ ਨਿਭੜਿਆ ਨਾ ਕਦੀ ਵੀ ਕੋਈ ਵੀ ਆ ਤਮਤਿਆ ਵਾਲੇ ਪਾਸੇ ਨਾ ਜਾ ਗੋ ਮੈਂ ਮੈਂ ਗਰਮਾਨ ਸਿੰਘ ਸਰਪੰਚ ਪਿੰਡ ਧਾਰੀਵਾਲ ਦਾ ਮੈਂ ਇੱਥੇ ਪਹੁੰਚਿਆ ਮੌਕੇ ਦੇ ਤੇ ਜਿਹੜੀ ਪੁਲਿਸ ਇੱਥੇ ਪਹੁੰਚ ਚੁੱਕੀ ਆ ਇਹ ਸਾਡੇ ਪਿੰਡ ਦਾ ਜਿਹੜਾ ਗਾ ਇਹ ਨਾ ਹੈਗਾ ਗੁਰਮਖ ਸਿੰਘ ਤਾਨੋ ਖਸਾਕਾ ਸਿੰਘ ਇੱਕ ਢਿੱਲੂ ਮਸਲੇ ਦਾ ਆਪਨੇ ਉੱਪਰ ਜਿਹੜਾ ਟੈਂਕੀ ਉੱਪਰ ਚੜਿਆ ਹੋਇਆ ਵਾ ਇਹਨੂੰ ਅਸੀਂ ਵੀ ਉੱਪਰ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਤੁਹਾਡਾ ਢਿੱਲੂ ਮਸਲਾ ਵਾ ਇਹ ਬੈਠ ਕੇ ਸਮਝ ਸੁਝਾਇਆ ਜਾ ਸਕਦਾ ਪਰ ਸਾਡੇ ਕਹਿਣ ਤੇ ਵੀ ਨਹੀਂ ਥੱਲੇ ਆਇਆ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ ਬਾਕੀ ਉਹ ਇਹੀ ਕਹਿ ਰਿਹਾ ਵੀ ਇੱਥੇ ਮੈਂ ਫੋਨ ਕਰ ਦਿੱਤੇ ਡੀਸੀ ਸਾਹਿਬ ਆ ਰਹੇ ਆ ਡੀਸੀ ਸਾਹਿਬ ਦਾ ਪੀ ਆ ਆ ਰਿਹਾ ਉਹਦੇ ਵਿੱਚ ਸਾਡਾ ਕੋਈ ਮਤਲਬ ਨਹੀਂ ਆਹੀ ਤੇ ਇੱਕ ਪੰਚਾਇਤ ਦੇ ਤੌਰ ਤੇ ਇਹਨੂੰ ਬਹੁਤ ਸਮਝਾਇਆ ਵੀ ਚਲੋ ਆਣ ਥੱਲੇ ਆ ਜਾ ਆਪਾ ਤਰਾ ਬੈਠ ਕੇ ਫੈਸਲਾ ਕਰਾ ਦਿੰਦੇ ਪਰ ਉਹ ਕਿਸੇ ਵੀ ਫੈਸਲੇ ਤੇ ਨਹੀਂ ਆ ਰਿਹਾ ਉਹ ਡਿਸਰਬ ਡੀਸੀ ਸਾਹ ਹਾਂ ਦਾ ਇਹ ਨਾਲ ਆ ਰਿਹਾ ਇਹ ਕਿਨੇ ਇਸ ਸਵੇਰੇ ਕਰੀਬ 7:00 7:00 ਵਜੇ ਚੜਿਆ ਸਰ ਇਹ ਝਗੜਾ ਕੀ ਹੈ ਝਗੜਾ ਇਹਨਾਂ ਦਾ ਕੋਈ ਕਰਦਾ ਹੀ ਆ ਯਾਰ ਜਿਨੀ ਨਹੀਂ ਝਗੜਾਵਾ ਕੋਈ ਇਹ ਕਰਦੇ ਹੈ ਇਸੇ ਕੋਈ ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਡੈਥ ਹੋ ਚੁੱਕੀ ਆ ਪਿਤਾ ਦੀ ਵੀ ਡੈਥ ਹੋ ਚੁੱਕੀ ਆ ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ ਇਹ ਪਤਾ ਨਹੀਂ ਕਿੱਥੇ ਰਹਿ ਰਿਹਾ ਸੀ ਕਿੱਥੇ ਨਹੀਂ ਰਹਿ ਰਿਹਾ ਸੀ ਇਹਦੇ ਹੁਣਾਂ ਜਿਹੜੀਆਂ ਮਾ ਪੋਤ ਨੌਂਾਂ ਹਾਂ ਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ ਗਾਂ ਭਰਾ ਦੇ ਭਰਾ ਦੀਆਂ ਮਾ ਜਿਹੜੀਆਂ ਤੇ ਉਹਨਾਂ ਦੇ ਆ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ ਉਹਨਾਂ ਦੇ ਜਿਹੜੇ ਜਿਹੜੇ ਘਰ ਵਾਲੇ ਉਹਨਾਂ ਦਾ ਵੀ ਉਹਨਾਂ ਦਾ ਤਕਰਾਰ ਉਹ ਵੀ ਇੱਥੇ ਨਹੀਂ ਰਹਿ ਰਹੇ ਪਿੰਡ 'ਚ ਨਹੀਂ ਰਹਿੰਦੇ ਨਹੀਂ ਉਹਦੇ ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹੇ ਸੀ ਇਹਦੇ ਸਰਪੇ ਦੀਆਂ ਭਤੀਜਾਂ ਉਹਨਾਂ ਰਹਿ ਰਹੀਆਂ ਵਾ ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰਦੇ ਹੋ ਉਹਨਾਂ ਦਾ ਆਪਸ ਵਿੱਚ ਦੋਨਾਂ ਤਿੰਿਆਂ ਨਾਲ ਤਕਰਾਰ ਚੱਲ ਰਿਹਾ। ਕੀ ਮੰਗੀ ਜੀ ਕਰ ਰਿਹਾ ਹੈ? ਜਮਾਂ ਗੇਹੀ ਕਰ ਰਿਹਾ ਵੀ ਮੈਨੂੰ ਘਰ ਤੇ ਸੱਦ ਬਾਓ। ਇਹ ਉਹ ਨੂੰ ਕਹਿੰਦੇ ਸਮਝਾਉਣਾ ਚਾਹੁੰਦੇ ਵੀ ਆ ਬੈਠ ਕੇ ਆਪਣਾ ਜਿਹੜਾ ਕੋ ਕਾਨੂੰਨੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ, ਜੋ ਤੈਨੂੰ ਕੋਰਟ ਦਾ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਰੀ ਜਿਹੜੀ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ। ਇਹ ਰੱਦ ਬੇਨਤੀ ਦਾ ਗੁਰਮਖਸ਼ ਸਿੰਘ ਨੇ ਪੁੱਤਰ ਵਿਸਵਾ ਸਿੰਘ ਵਾਸੀ ਤਰਿਆ ਇਹ ਦਾ ਕੋਈ ਆਪਣੇ ਭਰਾ ਦੇ ਬੇਟਿਆਂ ਤੇ ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋ ਮਸਲਾ ਉਹਦੇ ਜੇ ਕਹਿੰਦੇ ਮੈਨੂੰ ਹੱਥ ਨਹੀਂ ਮਰ ਰਿਹਾ ਮੈਂ ਦਿਖਾ ਦਿੰਦਾ ਜਿੱਦਿਆਂ ਤੱਕ ਪੂਰੀ ਤੇ ਮੇਰੇ ਹੱਕ ਚ ਕੋਈ ਗੱਲ ਨਹੀਂ ਹੋਈ ਉਹ ਜ਼ਮੀਨ ਧੱਕੇ ਨਾਲ ਆਪਣੇ ਨਾਮ ਤੇ ਰਸੀਦ ਕਰਾ ਗਏ ਨਾਮ ਮੈਨੂੰ ਘਰ ਚ ਜਗਾ ਦੇ ਰਹੇ ਤੇ ਇਛੇ ਦੁੱਖ ਸਾਂ ਦੇ ਤੈਂਕੀ ਤੇ ਚੜੇ ਸੀ ਤੇ ਚਲੋ ਅੱਜ ਮੈਂ ਆਇਆ ਹਾਂ ਮੌਕੇ ਤੇ ਆਇਆ ਹਾਂ ਤੇ ਇਹਨਾਂ ਮੇਰਾ ਕਹਾ ਮੰਨਿਆ ਤੈਂਕੀ ਖੁੱਲਿਆ ਆ ਹੁਣ ਇਹ ਨਾ ਮੈਂ ਮਸਲਾ ਸੁਣਾਂਗਾ ਕਿ ਆ ਤੇ ਦੋਹਾਂ ਤਰ੍ਹਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ ਜੋ ਵੀ ਹੋ ਜੋ ਇਹਨਾਂ ਨੂੰ ਧੱਕਾ ਹੋ ਰਿਹਾ ਵਾ ਉਹ ਇਹਨਾਂ ਨੂੰ ਹੱਕ ਦਵਾਵਾਂਗੇ ਜੋ ਬਣ ਕੇ ਕਿੱਦਾਂ ਚੜੇ ਰਹੇ ਸੀ ਇਹ ਸਵੇਰੇ ਚੜੇ ਰਹੇ ਕੋਈ ਯਾਰਕ ਹੰਡਾਈ ਯਾਰਕ ਹੰਡਾ ਉਹ ਇਹਨਾਂ ਚੜਿਆ ਨੂੰ ਇਹਨਾਂ ਦਾ ਪਰਿਵਾਰਕ ਮੈਂਬਰ ਵੀ ਅੰਦਰ ਆਇਆ ਹੁਣ ਪਰਿਵਾਰਕ ਮੈਂਬਰ ਨੂੰ ਤਾਂ ਕੋਈ ਮਿਲਿਆ ਨਹੀਂ ਅਸਲ ਤੇ ਇਹਨਾਂ ਦੀ ਮੈਰਿਜ ਨਹੀਂ ਇਕੱਲੇ ਜਿਹੜੇ ਪਤਨੀ ਕੋਈ ਨਾ ਕਰਨਾਂ ਦਾ ਤੋਂ ਮਿਲੋ ਤਾਂ ਕੋਈ ਮਿਲਿਆ ਨਹੀਂ ਅਜੇ ਤੱਕ ਦੋ ਪਾਰਟੀ ਨੂੰ ਸੁਧਾ ਦੇ ਨੋ ਪਾਰਟੀ ਖਾਣੇ ਬੁਲਾਵਾਂਗੇ ਜੀ ਖਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਅਗਲੀ ਕਾਰਵਾਈ ਕਰਾਂਗੇ ਕੀ ਪੰਜੀ